ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਅਸੀਂ ਇੱਥੇ ਇੱਕ ਇਕੱਠ ਕੀਤਾ ਹੈ ਗੁਰਦੁਆਰਾ ਸਿੰਘ ਸਭਾ ਦੇ ਹਾਲ ਦੇ ਵਿੱਚ, ਇਹ ਇਕੱਠ ਅਸੀਂ ਮਾਤਾ ਗੁਜਰੀ ਪਬਲਿਕ ਸਕੂਲ ਨੂੰ ਬਚਾਉਣ ਲਈ ਕੀਤਾ ਹੈ। ਇਹ ਇਕੱਠ ਅਸੀਂ ਇਸ ਲਈ ਨਹੀਂ ਕੀਤਾ ਕਿ ਸਾਨੂੰ ਮਾਤਾ ਗੁਜਰੀ ਪਬਲਿਕ ਸਕੂਲ ਦੀ ਬਿਲਡਿੰਗ ਚਾਹੀਦੀ ਹੈ। ਅਸੀਂ ਇਹ ਇਕੱਠ ਮਾਤਾ ਗੁਜਰੀ ਪਬਲਿਕ ਸਕੂਲ ਦੇ ਰਿਜ਼ਲਟਸ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਟੀਚਰਸ ਦੀ ਸ਼ਿੱਦਤ ਨਾਲ ਪੜ੍ਹਾਏ ਹੋਏ ਬੱਚਿਆਂ ਦੇ ਰਿਜ਼ਲਟਸ ਨੂੰ ਦੇਖਦਿਆਂ, ਉਹ ਬੱਚਿਆਂ ਵੱਲ ਦੇਖ ਕੇ ਅਸੀਂ ਇਸ ਸਕੂਲ ਨੂੰ ਬਚਾਉਣ ਲਈ ਇਕੱਠੇ ਹੋਏ ਹਾਂ। ਸਾਨੂੰ ਇਹੀ ਮੈਨੇਜਮੈਂਟ ਕਮੇਟੀ ਚਾਹੀਦੀ ਹੈ, ਇਹੀ ਟੀਚਰ ਸਾਹਿਬਾਨ ਚਾਹੀਦੇ ਹੈ ਤੇ ਇਹੀ ਬਿਲਡਿੰਗ ਚਾਹੀਦੀ ਹੈ। ਜੇਕਰ ਸਰਕਾਰ ਸਾਡੇ ਅੱਗੇ ਤਜਵੀਜ਼ ਰੱਖਦੀ ਹੈ ਕਿ ਸਿਰਫ ਤੁਹਾਨੂੰ ਬਿਲਡਿੰਗ ਚਾਹੀਦੀ ਹੈ, ਸਕੂਲ ਚੱਲਦਾ ਚਾਹੀਦਾ ਹੈ ਤੇ ਸਰ ਸਕੂਲ ਸਰਕਾਰੀ ਹੱਥਾਂ 'ਚ ਦੇ ਦਿਓ, ਇਹ ਸਾਨੂੰ ਬਿਲਕੁਲ ਵੀ ਨਾਮਨਜ਼ੂਰ ਹੈ। ਸਾਨੂੰ ਬੇਸ਼ੱਕ ਮੈਨੇਜਮੈਂਟ ਕਮੇਟੀ ਕੋਲੋਂ ਬਹੁਤ ਸਾਰੀਆਂ ਪਿਛਲੇ ਪੱਚੀ ਸਾਲਾਂ 'ਚ, ਚੌਵੀ ਸਾਲਾਂ 'ਚ ਗਲਤੀਆਂ ਹੋਈਆਂ ਹੋਣਗੀਆਂ, ਪਰ ਹਰੇਕ ਗਲਤੀ ਦਾ ਕੋਈ ਨਾ ਕੋਈ ਹੱਲ ਲੱਭਿਆ ਜਾ ਸਕਦਾ ਹੈ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਸਕੂਲ ਨੂੰ ਚੱਲਦਾ ਰੱਖਿਆ ਜਾਵੇ, ਮਾਤਾ ਗੁਜਰੀ ਪਬਲਿਕ ਸਕੂਲ ਨੂੰ ਚੱਲਦਾ ਰੱਖਿਆ ਜਾਵੇ। ਅਗਰ ਕੋਈ ਵੀ ਗਲਤੀਆਂ ਨੇ, ਉਹ ਸਾਈਡ ਬਾਈ ਸਾਈਡ ਸੁਧਾਰ ਸੁਧਾਰੀਆਂ ਜਾ ਸਕਣ ਔਰ ਸਾਡੇ ਸਕੂਲ ਦੀ ਐਨਓਸੀ ਨੂੰ ਬਹਾਲ ਕੀਤਾ ਜਾਵੇ। ਸਾਨੂੰ ਇਹੀ ਸਕੂਲ, ਇਹੀ ਬਿਲਡਿੰਗ, ਇਹੀ ਸਟਾਫ ਚਾਹੀਦਾ ਹੈ ਜੀ।
ਮਸਲਾ ਇਹ ਹੈ ਵੀ ਪਿੰਡ ਦੇ ਕੁਝ ਲੋਕਾਂ ਨੇ, ਸਹੇਲਿਆਂ ਦੇ ਨੇ ਇਹ ਕੰਪਲੇਂਟ ਪਾਈ ਸੀਗੀ ਦੋ ਹਜ਼ਾਰ ਉੱਨੀ ਦੇ ਵਿੱਚ। ਉਹ ਚਲਦੀ ਚਲਦੀ ਇੱਥੋਂ ਤੱਕ ਪਹੁੰਚੀ, ਇਹ ਸਿਆਸਤ ਦੀ ਭੇਟ ਚੜ੍ਹ ਗਿਆ ਸਕੂਲ। ਨਹੀਂ ਤਾਂ ਸਕੂਲ ਬੜਾ ਵਧੀਆ ਸਕੂਲ ਸੀ ਸਾਡਾ, ਮਾਤਾ ਗੁਜਰੀ ਪਬਲਿਕ ਸਕੂਲ ਸਾਡੇ ਇਲਾਕੇ ਵਾਸਤੇ ਬੜਾ ਵਰਦਾਨ ਸੀ। ਬੱਚੇ ਸਾਡੇ ਇਸ ਸਕੂਲ ਜਿਹੜੇ ਪੜ੍ਹ ਕੇ ਗਏ ਹੈ, ਜੱਜ ਵੀ ਬਣੇ ਹੈ, ਵਕੀਲ ਵੀ ਬਣੇ ਹੈ, ਬਾਹਰ ਕੈਨੇਡਾ, ਇੰਗਲੈਂਡ, ਅਮਰੀਕਾ 'ਚ ਅੱਜ ਉਹ ਬੱਚੇ ਬੈਠੇ ਹੈ ਇਸ ਸਕੂਲ ਦੀ ਬਦੌਲਤ, ਕਿਉਂਕਿ ਸਕੂਲ ਦੀ ਜਿਹੜੀ ਐਜੂਕੇਸ਼ਨ ਹੈ ਬੜੀ ਵਧੀਆ ਹੈ। ਸੋ ਕੁਝ ਲੋਕਾਂ ਨੇ ਇਸ ਸਕੂਲ ਨੂੰ ਜਿਹੜਾ ਬੰਦ ਕਰਾਉਣ ਦਾ ਬੀੜਾ ਚੁੱਕਿਆ ਹੋਇਆ ਹੈ। ਅਸੀਂ ਤਾਂ ਇਹ ਸਮਝਦੇ ਹਾਂ। ਬੜਾ ਅਸੀਂ ਵੀ ਉਹਨਾਂ ਨੂੰ ਕਿਹਾ ਸੀ ਮੈਂ ਮਹੀਨਾ ਪਹਿਲਾਂ ਵੀ ਆਹ ਕੰਮ ਤੁਸੀਂ ਨਾ ਕਰੋ, ਜੇ ਕੋਈ ਤੁਹਾਡਾ ਕੋਈ ਆਪਦਾ ਮਸਲਾ ਹੈ ਪਿੰਡ 'ਚ ਤਾਂ ਸਿੱਧੇ ਹੋ ਕੇ ਉਹਨਾਂ ਨਾਲ ਤੁਸੀਂ ਆਪਦਾ ਰੰਜ ਕੱਢ ਸਕਦੇ ਹੋ। ਪਰ ਉਹ ਬੰਦਿਆਂ ਨੇ ਕਿਹਾ ਕਿ ਨਹੀਂ ਜੀ, ਹਾਈ ਕੋਰਟ 'ਚ ਇਹਦਾ ਕੇਸ ਚਲਾ ਗਿਆ। ਹਾਈ ਕੋਰਟ 'ਚ ਕੇਸ ਕੌਣ ਲੈ ਕੇ ਗਿਆ? ਹਾਈ ਕੋਰਟ ਤੱਕ ਕਿਹਨੇ ਕੇਸ ਪਹੁੰਚਾਇਆ? ਇਹ ਜਿਹੜੇ ਸਾਡੇ ਬੱਚੇ ਆ, ਸਭ ਤੋਂ ਅਨਮੋਲ ਖਜ਼ਾਨਾ ਜੇ ਕਿਸੇ ਦਾ ਹੈ ਤਾਂ ਆਪਣੇ ਬੱਚੇ ਹੁੰਦੇ ਆ।
की स्टडी माता गुजरी पब्लिक स्कूल में की है। मैं प्लस वन और प्लस टू भी इसी स्कूल में करना चाहती हूँ। मुझे बहुत सारी फैसिलिटीज़ बाहर भी मिल जाएगी, पर जो एटमॉस्फेयर मुझे माता गुजरी पब्लिक स्कूल ने देना है, वो और कोई स्कूल नहीं दे सकता। मेरे साथ कितने और बच्चों की ये आवाज़ है। प्लीज़ हमारा स्कूल को ना ऐसे छीना जाए। इतने बच्चों का फ्यूचर इस पर डिपेंड है। प्लीज़ हमारे स्कूल को बचाया जाए। We support M G P S.
ਜਿੱਦਾਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਕਿ ਆਪਾਂ ਅੱਜ ਮਾਤਾ ਗੁਜਰੀ ਸਕੂਲ ਦੇ ਲਈ ਸਭ ਇਕੱਠੇ ਹੋਏ ਆ। ਜਿਹੜੀ ਸਰਕਾਰ ਦੇ ਵੱਲੋਂ ਐਨਓਸੀ ਰੱਦ ਕੀਤੀ ਗਈ ਹੈ, ਉਹਦੇ ਖਿਲਾਫ ਆਪਾਂ ਅੱਜ ਇਕੱਠੇ ਸਾਰੇ ਹੋਏ ਆ। ਮਾਪੇ ਇਕੱਠੇ ਹੋਏ ਆ, ਕਮੇਟੀ ਦਾ ਗਠਨ ਕੀਤਾ ਗਿਆ। ਮਾਪਿਆਂ ਦੀ ਦਾ ਔਰ ਦੱਸ ਦੇਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਕਮੇਟੀ ਦਾ ਫੈਸਲਾ ਆਇਆ, ਦੋ ਦਿਨ ਦਾ ਸਮਾਂ ਦਿੱਤਾ ਗਿਆ ਹੈ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਕਿ ਜੋ ਐਨਓਸੀ ਰੱਦ ਕੀਤੀ ਗਈ ਹੈ ਉਹਨੂੰ ਬਹਾਲ ਕੀਤਾ ਜਾਵੇ। ਇਹ ਸਾਡੇ ਸਾਰੀ ਕਮੇਟੀ ਦੇ ਵੱਲੋਂ ਅਲਟੀਮੇਟਮ ਹੈ ਕਿ ਜੇ ਸਾਡੀ ਦੋ ਦਿਨਾਂ ਦੇ ਵਿੱਚ ਐਨਓਸੀ ਬਹਾਲ ਨਹੀਂ ਕੀਤੀ ਜਾਂਦੀ ਤਾਂ ਸ਼ਨੀਵਾਰ ਨੂੰ ਬਾਰਾਂ ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਦੇ ਲਈ ਧਰਨਾ ਦਿੱਤਾ ਜਾਊਗਾ ਔਰ ਉਦੋਂ ਤੱਕ ਦਿੱਤਾ ਜਾਊਗਾ ਜਦੋਂ ਤੱਕ ਸਾਨੂੰ ਸਾਡਾ ਹੱਕ, ਸਾਡਾ ਮਾਤਾ ਗੁਜਰੀ ਪਬਲਿਕ ਸਕੂਲ ਵਾਪਸ ਨਹੀਂ ਮਿਲ ਜਾਂਦਾ।
ਇਲਾਕੇ ਦਾ ਨਾਮਵਰ ਸਕੂਲ ਮਾਤਾ ਗੁਜਰੀ ਪਬਲਿਕ ਸਕੂਲ ਆ ਜਿਹੜਾ, ਉਹਨੂੰ ਸਿਆਸਤ ਦੀ ਭੇਟ ਚੜਾਇਆ ਜਾ ਰਿਹਾ ਆਪਦੀਆਂ ਸਿਆਸੀ ਰੋਟੀਆਂ ਸੇਕਣ ਦੀ ਖਾਤਰ। ਅਸੀਂ ਪਿਛਲੇ ਕੁਝ ਦਿਨਾਂ ਤੋਂ ਸਾਰੇ ਇਲਾਕਾ ਨਿਵਾਸੀ ਇਸ ਗੱਲ ਤੇ ਜ਼ੋਰ ਲਾ ਰਹੇ ਹਾਂ ਕਿ ਜਿਹੜੀ ਇੱਕ ਚੱਲ ਰਹੀ ਬਹੁਤ ਵਧੀਆ ਨਾਮਵਰ ਸੰਸਥਾ, ਇਹਨੂੰ ਬੰਦ ਨਾ ਕੀਤਾ ਜਾਵੇ। ਪਰ ਜਿਹੜੀ ਸਰਕਾਰ ਇਹ ਦਾਅਵਾ ਕਰਕੇ ਆਈ ਸੀ ਸਿਹਤ ਤੇ ਸਿੱਖਿਆ, ਉਹਦੇ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ। ਅਸੀਂ ਪ੍ਰਸ਼ਾਸਨ ਕੋਲੇ ਵਾਰ-ਵਾਰ ਪਹੁੰਚੇ ਹਾਂ ਕਿ ਵੀ ਜਿਹੜੀ ਇਹ ਚੱਲ ਰਹੀ ਸੰਸਥਾ, ਇਹਦੇ 'ਚ ਕੋਈ ਵੀ ਊਣਤਾਈ ਨਹੀਂ। ਊਣਤਾਈ ਦਾ ਮਤਲਬ ਚੰਗੇ ਰਿਜ਼ਲਟ ਹੈ, ਚੰਗਾ ਸਟਾਫ ਹੈ, ਸਾਰਾ ਕੁਝ ਵਧੀਆ, ਪਰ ਇਸ ਦੇ ਬਾਵਜੂਦ ਵੀ ਇੱਕ ਕਿਸੇ ਪ੍ਰਾਈਵੇਟ ਪਰਸਨ ਦੇ ਪਿੱਛੇ ਸਰਕਾਰ ਲੱਗ ਕੇ, ਨਾਲ ਇੱਥੋਂ ਦਾ ਮੌਜੂਦਾ ਐਮਐਲਏ ਹੈ ਜਿਹੜਾ ਇਹ ਗੱਲ ਮੰਨਣ ਨੂੰ ਤਿਆਰ ਨਹੀਂ, ਪ੍ਰਸ਼ਾਸਨ ਗੱਲ ਮੰਨਣ ਨੂੰ ਤਿਆਰ ਨਹੀਂ ਵੀ ਇਹ ਸਕੂਲ ਆ ਜਿਹੜੀ ਇਹਦੀ ਧੱਕੇ ਨਾਲ ਕੀਤੀ ਗਈ ਐਨਓਸੀ ਰੱਦ ਹੈ, ਅਸੀਂ ਉਹਨੂੰ ਬਹਾਲ ਕਰਾਉਣਾ ਚਾਹੁੰਦੇ ਆ। ਤੇ ਪ੍ਰਸ਼ਾਸਨ ਮੂਹਰੇ, ਸਰਕਾਰ ਮੂਹਰੇ ਇਹ ਬੇਨਤੀ ਕਰਦੇ ਆ ਕਿ ਇੰਨਾ ਧੱਕਾ ਨਾ ਕਰੋ। ਇਸ ਸਕੂਲ ਨਾਲ ਪੱਚੀ ਸੌ ਬੱਚੇ ਦਾ ਜਿਹੜਾ ਸਿੱਧਾ ਭਵਿੱਖ ਜੁੜਿਆ ਤੇ ਪੱਚੀ ਸੌ ਪਰਿਵਾਰ ਦੇ ਨਾਲ ਬੜੇ ਗਾਂਹ ਲੋਕਾਂ ਦੇ ਜਿਹੜੇ ਨਾਤੇ ਰਿਸ਼ਤੇ ਜੁੜੇ ਆ। ਇਹ ਸਕੂਲ ਕੋਈ ਇੱਕ ਦਿਨ 'ਚ ਨਹੀਂ ਬਣਿਆ, ਪੱਚੀ ਸਾਲ ਦੀ ਘਾਲਣਾ। ਇਸ ਇਲਾਕੇ ਦਾ ਨਾਮਵਰ ਸਕੂਲ ਹੈ, ਇਹ ਬੰਦ ਨਹੀਂ ਕੀਤਾ ਜਾਣਾ ਚਾਹੀਦਾ, ਇਹਨੂੰ ਚੱਲਦਾ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਮਾਤਾ ਗੁਜਰੀ ਪਬਲਿਕ ਸਕੂਲ ਦਾ ਸਟੂਡੈਂਟ ਹਾਂ। ਮੈਨੂੰ ਕੋਲਜ ਸਕੂਲੇ ਪੜ੍ਹਦੇ ਬਾਰਾਂ ਸਾਲ ਹੋ ਗਏ ਨੇ ਅਤੇ ਸਾਨੂੰ ਸਕੂਲ ਦੇ ਸਟਾਫ ਅਤੇ ਟੀਚਰ ਆਪ ਕਹਿੰਦੇ ਨੇ ਵੀ ਸਾਨੂੰ ਟੀਚਰ ਜਾਂ ਮੈਮ ਜਾਂ ਸਰ ਨਹੀਂ, ਤੁਸੀਂ ਸਾਨੂੰ ਵੱਡੇ ਵੀਰੇ ਜਾਂ ਦੀਦੀ ਕਹਿ ਕੇ ਬੁਲਾਇਆ ਕਰੋ। ਹੁਣ ਜੇ ਆਪਾਂ ਨੂੰ ਵੱਡੇ ਵੀਰੇ ਜਾਂ ਦੀਦੀ ਪੜ੍ਹਾਉਣਗੇ ਤਾਂ ਬੱਚੇ ਆਪ ਹੀ ਪੜ੍ਹਨਗੇ। ਅਤੇ ਮੈਂ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਉਹ ਮਾਂ ਪਿਓ ਦੀਆਂ ਸਕੂਲ ਦੀ ਨਹੀਂ ਸੁਣਨਾ ਚਾਹੁੰਦਾ, ਘੱਟੋ ਘੱਟ ਸਾਡੇ ਬੱਚਿਆਂ ਦੀ ਤਾਂ ਸੁਣ ਲਏ, ਸਾਡੇ ਬੱਚਿਆਂ ਦੀਆਂ ਮੰਗਾਂ ਤਾਂ ਪੂਰੀਆਂ ਕਰਨ। ਇੱਥੋਂ ਕਿੰਨੇ ਬੱਚੇ ਇੱਥੋਂ ਇਹੋ ਜਿਹੇ ਆ ਜਿਹੜੇ ਅਗਾਂਹ ਜਾ ਕੇ ਵਕੀਲ, ਜੱਜ, ਕਿੱਥੋਂ ਕਿਸੇ ਦੀ ਪੋਸਟਾਂ 'ਤੇ ਬੈਠੇ ਹੋਏ ਨੇ। ਅਤੇ ਉਹਨੂੰ ਇੰਨਾ ਕੁ ਤਾਂ ਸਮਝਣਾ ਚਾਹੀਦਾ ਵੀ ਘੱਟੋ ਘੱਟ ਨਿੱਕੇ ਬੱਚਿਆਂ ਦੀ ਤਾਂ ਆਵਾਜ਼ਾਂ ਨੂੰ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ।